ਮਾਸਾ ਵੀ ਨਹੀਂ ਮਾਸਾ ਮਾਸਾ ਚਿੱਕੜ ਨਹੀਂ ਸੜਕ
ਨਹੀਂ ਸ਼ਦਾਈ ਜਿਹੜੀ ਇੰਨੇ ਚਿਰ ਤੇ ਖਲੋਤੇ ਆ। ਗਲਤ ਮੁੜ ਗਏ ਗਲਤ ਮੁੜ ਗਏ ਗਲਤ ਮੁੜਾਤਾ ਤੂੰ ਹੈ ਇੱਥੇ ਚੜੇ ਰਾਲੇ ਮੋੜ ਤੇ ਸਲੈਂਸਰ ਜਿਹਾ ਵੈਲਡਿੰਗ ਕਰਾਉਣਾ ਇਹ ਟਰੈਕਟਰ ਦਾ।
ਇਸ ਟਾਈਮ ਆਪਾਂ ਕਿਹੜੇ ਚੌਂਕ 'ਚ ਆ?
ਜਿਹੜੀ ਟਰਾਲੇ 'ਚ ਰਹਿੰਦੀ ਸੀ ਮਿੱਟੀ ਮੁੰਡਿਓ ਪੂਰੀ ਕਰਤੀ ਆ।
ਹੁਣੇ ਹੁਣੇ ਪਹੁੰਚੇ ਆ ਆਉਂਦੇ ਆ ਆਪਣੀਆਂ ਹੀ
ਲਓ ਵੀ ਮਿੱਤਰੋ ਕੰਮ ਕਰਨ ਵਾਲਾ ਸੀ ਅੱਜ ਰਹਿੰਦਾ ਥੋੜਾ ਜਿਹਾ ਤੇ ਕੁੜੀ ਹਵਾ ਮੀਂਹ ਆਉਣ ਡਿਆ ਪਿਆ। ਕੋਈ ਨਹੀਂ ਮੀਂਹ ਹਟਦਾ ਤੇ ਕਰਦੇ ਆਂ ਸ਼ੁਰੂ ਫਿਰ। ਬਾਕੀ ਵੇਖ ਲਓ ਇੱਕ ਵਾਰ ਅੰਦਰੋਂ। ਯੈਸ ਹੋਈ ਬਈ ਯੈਸ ਖਲਾਰਾ ਖਲੂਰਾ ਵਾਵਾ ਅਜੇ ਚੁੱਕਣ ਵਾਲਾ। ਆਪ ਚੱਲ ਜਾ ਤੂੰ ਉਹ ਗੱਲਾਂ ਕਰੀ ਜਾਂਦਾ। ਆਹੋ। ਇੰਨਾ ਮੀਂਹ ਮਾਮਾ ਮੁੰਡਾ ਸਲਾ ਮੁੰਡਾ ਖੁਰ ਚੱਲਿਆ ਵਾ। ਆ ਗਏ। ਮੁੰਡਾ ਖੁਰ ਚੱਲਿਆ ਉਹ ਤੁਹਾਡਾ ਭਲਾ ਕਿੱਥੇ ਲਾਈ ਜਾਣਾ ਪਲੱਗ? ਹੱਥ ਸੇਕ ਲਾ 10 ਮਿੰਟ। ਬਹੁਤ ਮੀਂਹ ਬਹੁਤ ਮੀਂਹ। ਓਏ ਆ ਏਸੀ ਵੀ ਸਹੀ ਕਰ। ਲਿਆਓ ਲਿਆਓ ਚਾਹ ਲਿਆਓ। ਸਪੀਕਰ ਲੱਗੇ ਲਾਉਣ। ਛੱਡ ਦੇ ਛੱਡ ਦੇ ਸੁੱਚ। ਸ਼ੇਰੇ ਹੱਥ ਲਾ ਕੇ ਹੱਥ ਲਾ ਕੇ ਚੈੱਕ ਕਰ ਲੈ ਇੱਕ ਆ ਗਈ ਬੱਤੀ ਜਗ ਵੀ ਜਗਮਗ ਹੋ ਗਈ। ਵਾਹ ਵਾਹ ਵਾਹ।
ਵਾਹ ਮਿੱਤਰਾ ਚੈੱਕ ਕਰ ਮਿੱਤਰਾ ਚੈੱਕ ਕਰ।
ਕਰੋ ਚੈੱਕ।
Music.
ਆਹਾ ਆਹਾ ਸੜਕ ਤੇ ਚੱਕੜ ਬੜਾ ਨਾ
ਮਾਸਾ ਵੀ ਨਹੀਂ ਮਾਸਾ
ਮਾਸਾ ਚੱਕੜ ਨਹੀਂ ਸੜਕ ਤੇ
ਆਪਾਂ ਜਾਣਦੇ ਆ ਸੂਏ ਦੇ ਨਾਲ ਨਾਲ।
ਹਾਂ
ਕੰਮ ਤੇ ਆ ਖਤਰੇ ਵਾਲਾ ਪਰ ਮੁੱਲ ਲਿਆ।
ਖਤਰੇ ਖਤਰੇ ਤੇ ਆਪਾਂ ਸ਼ੁਰੂ ਤੋਂ ਮੁੱਲ ਲੈਨੇ ਆਉਂਦੇ।
ਜਿਹੜੇ ਮੁੰਡੇ ਨੇ ਮੁੱਲ ਲਿਆ ਉਹਦਾ।
ਸਾਰੇ ਬੰਦੇ ਸ਼ਹਿਰ ਸ਼ੁਹਰ ਗਏ ਸਮਾਨ ਸਮੂਨ ਲਿਆਉਣਾ ਤੇ ਆਪਣੇ ਇਕੱਲੇ ਹੀ ਆ ਮੈਂ ਤੇ ਇੱਕ ਸ਼ੀਰਾ ਵੀਰ ਇੱਥੇ। ਅਸੀਂ ਵੀ ਥੋੜਾ ਬਹੁਤਾ ਕੰਮ ਕਰਕੇ ਹਟੇ ਆ ਤੇ ਆ ਖਲਾਰਾ ਖਲੂਰਾ ਪਿਆ ਥੱਲੇ। ਬਸ ਹੁਣ ਆਹ ਖਲਾਰਾ ਚੁੱਕ ਕੇ ਤੇ ਮਿੱਟੀ ਨੂੰ ਐ ਪੱਧਰਾ ਕਰਕੇ ਤੇ ਫੇਰ ਉੱਤੇ ਉੱਤੇ ਗੱਦਿਆਂ ਦੀ ਵਿਛਾਈ ਕਰਾਂਗੇ, ਫਿਰ ਆਪਾਂ ਉੱਤੇ ਗਲੀਚੇ ਵਗੈਰਾ ਵਿਛਾਵਾਂਗੇ। ਤੇ ਬਾਕੀ ਦੀ ਲੁੱਕ ਚੈੱਕ ਕਰੋ। ਘੈਂਟ ਆ ਕੈਟਮ ਘੈਂਟ। ਹੈਂ। ਗਲਤ ਮੁੜ ਗਏ, ਗਲਤ ਮੁੜ ਗਏ, ਗਲਤ ਮੁੜਾਤਾ ਤੂੰ, ਹੈ? ਕਹਿੰਦੇ ਮੁੰਡੇ ਹੁਣ ਚੱਲੇ ਆ ਪਿੰਡ ਨੂੰ, ਸਲੈਂਸਰ ਜਿਹਾ ਸੈੱਟ ਕਰਾਉਣਾ ਸੀ ਟਰੈਕਟਰ ਦਾ, ਤੇ ਉਹ ਸੈੱਟ ਕਰਾਉਣ ਚੱਲੇ ਆ ਤੇ ਬਾਕੀ ਬੰਦੇ ਵੀ ਆਪਣੇ ਕੰਮਾਂ ਧੰਦਿਆਂ ਤੇ ਲੱਗੇ ਆ। ਉਹ ਵੀ ਸ਼ਹਿਰ ਨੂੰ ਗਏ ਥੋੜਾ ਬਹੁਤਾ ਸਮਾਨ ਇਕੱਠਾ ਕਰਨਾ ਸੀ। ਤੇ ਬਾਕੀ ਹੁਣ ਕੋਈ ਨਾ ਥੋੜੇ ਚਿਰ ਨੂੰ ਹੁੰਨੇ ਇਕੱਠੇ ਆ ਤੇ ਕਰਦੇ ਫੇਰ ਟਰਾਲੇ ਦਾ ਕੰਮ ਸ਼ੁਰੂ। ਤੇ ਬਾਕੀ ਕਹਿੰਦੇ ਮੁੰਡੇ ਪੂਰੀ ਫਾਰਮ 'ਚ ਕੰਮ ਖਿੱਚਿਆ ਪਿਆ ਵਾ, ਤੁਰ ਪੈਣਾ ਕਹਿੰਦੇ ਕੱਲ ਪਰਸੋਂ ਤੱਕ। ਨਹੀਂ ਸ਼ਦਾਈ ਜਿਹੜੀ ਇੰਨੇ ਚਿਰ ਤੇ ਖਲੋਤੇ ਆ। ਹੈ?
ਡੈਡੀ ਡੈਡੀ ਬੈਠਾ ਡੈਡੀ ਬੈਠਾ।
ਓ ਨਾ ਬ్రో ਕਦਾਂ ਫਿਰ? ਓਕੇ ਰਿਪੋਰਟਾਂ?
ਘਰੋਂ ਇਕੱਠੇ ਕਰਨੇ ਪੈਂਦੇ ਘਰੋਂ ਇਕੱਠੇ।
ਤੂੰ ਆਵਾਜ਼ ਮਾਰ ਤੂੰ ਉਹਦੀ
ਸੁਪਨ ਵੀਰ!
ਮੈਂ ਐਨਕਾਂ ਕਾਲੀਆਂ ਕਰਨਾ। ਸੈਂਸਰ ਲੱਗਾ।
ਓਏ ਆਉਣਾ ਮੈਂ।
ਹੈਂ?
ਆਉਣਾ ਮੈਂ।
ਮੋਟਰਸਾਈਕਲ ਲੈਣੀ
ਮਾੜਾ ਕਦੋਂ ਆਉਣਾ ਇੱਥੇ ਚੜੇ ਰਾਣੇ ਮੋੜ ਤੇ ਸਲੈਂਸਰ ਜਿਹਾ ਵੈਲਡਿੰਗ ਕਰਾਉਣਾ ਇਹ ਟਰੈਕਟਰ ਦਾ ਤੇ ਉਹ ਵੀਰ ਕਰੀ ਜਾਂਦੇ ਆ ਤੇ ਉਹ ਸਾਡਾ ਸ਼ੇਰਾ ਵੀਰ ਉਹਨਾਂ ਨੂੰ ਦੱਸਣ ਦਿਆ ਕਿਵੇਂ ਕਿਵੇਂ ਕੀ ਕਰਨਾ। ਬਾਕੀ ਘੈਂਟ ਹੈ ਕੰਮ।
ਇਸ ਟਾਈਮ ਆਪਾਂ ਕਿਹੜੇ ਚੌਂਕ 'ਚ ਆ?
ਸਿੰਪਲ ਆ ਤੇ ਇਹਦੇ ਸੋਹਣੇ ਨਹੀਂ
ਕਿਹੜਾ ਹੀ
ਉਹ ਖਤਰਨਾਕ ਚੌਂਕ ਤਰਨ ਤਾਰਨ
ਲੱਗਣੇ
ਖਤਰਨਾਕ ਚੌਂ ਜਿਹਦੇ ਕਹਿੰਦੇ ਕੋਈ ਨਹੀਂ ਬਾਦਾ ਕੋਈ ਨਹੀਂ ਬਾਦਾ ਮੇਰੇ ਵੀਰੋ।
ਦਾ। ਬੋੜੀ ਚੌਂਕ। ਇੱਥੇ ਘੇਰ ਕੇ ਪੁਲਿਸ ਵਾਲੇ ਕੀ ਕਰਦੇ ਭਲਾ?
ਆਹ ਮੈਂ ਵੇਖ ਲਿਆ ਭਾਵੇਂ
ਹੈਂ? ਚਲਾਨ ਕਰ ਚਲਾਨ ਕਰਦੇ ਨੇ ਚਲਾਨ।
ਚਲਾਨ ਕੱਟ
ਕਹਿੰਦੇ ਮੁੰਡੇ ਕੁਝ ਖਾਣ ਪੀਣ ਚੱਲੇ ਨੇ।
ਕੀ ਖਾਣਾ ਵਾ? ਇੱਥੇ ਹੁੰਦਾ ਯਾਰ ਉਹ ਹੈਗਾ ਨਹੀਂ ਆ
ਆਪਣੀ ਔਕਾਤ ਬਸ ਗੋਲ ਗੱਪੇ ਖਾਣ ਦੀ ਹੈ ਰੁਪਈਏ ਜੇਬ 'ਚ 30 ਆ।
ਓਏ ਆਇਆ ਗਾ ਕੁੜਿਆ ਹੰਬ ਗਿਆ ਵਾ ਕੋਲ ਆ ਕੋਈ ਨਹੀਂ ਉਹ ਚਾਰ ਖੰਭੇ ਚੌਂਕ ਆ ਗਿਆ ਉੱਥੋਂ ਖਾਂਦੇ ਆਪਾਂ।
ਉਹ ਹੰਬ ਗਿਆ ਵੀਰ ਹੰਬ ਗਿਆ ਵੀਰ ਹੰਬ ਗਿਆ ਪੀੜ ਹੋ ਗਈ ਢਿੱਡ 'ਚ ਬਸ ਬਸ ਪਹੁੰਚ ਗਏ ਪਹੁੰਚ ਗਏ ਵੀਰ ਆਪਾਂ ਮੁੰਡੇ ਏਸੀ ਦੇ ਨਾਟਕ ਹੱਸੀ ਜਾਂਦੇ ਨਾਟਕ ਹੱਸੀ ਜਾਂਦੇ ਆ।
ਪੰਜਾਂ ਪਾਣੀਆਂ ਵਾਲੇ ਤੋਂ ਜਾਣਾ।
ਤੇ ਬਸ ਥੋੜਾ ਬਹੁਤਾ ਰਹਿ ਗਿਆ ਅੱਧਾ ਪਚੱਧਾ ਹੀ ਕੰਮ ਰਹਿ ਗਿਆ। ਕਹਿੰਦੇ ਅੱਜ ਕਰ ਦੇਣਾ ਕੰਪਲੀਟ ਜਿਵੇਂ ਮਰਜ਼ੀ ਕਰਨ। ਮੇਰੇ ਕੱਲੇ ਦਾ ਚੈਨਲ ਹੈ ਉਧਰ ਗੋਪੀ
ਮਿੱਤਰੋ ਆਪਣਾ ਏਸੀ ਫਿੱਟ ਹੋ ਗਿਆ।
ਇਹਨੂੰ ਕਹਿੰਦੇ ਆ ਸੇਵਕ ਮਿਸਤਰੀ ਜਿਹਤੋਂ ਡਰਦੀ ਹਰ ਕੋਈ ਇਸਤਰੀ।
ਸੇਵਕ ਮੈਸਤਰੀ ਹੋਰ ਵੀਰ ਜੀ ਸਤਿ
ਸੇਵਕ ਮਿਸਤਰੀ
ਲਿਆਓ ਓਏ ਬੋਰਡ ਐਕਸਟੈਂਸ਼ਨ ਬੋਰਡ ਲਿਆਓ ਇਹਨੂੰ ਚਲਾ ਕੇ ਵੇਖ
ਸ੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ
ਲਈਏ
ਬਾਰੇ ਜੀ
ਜੀ ਸਤਿ ਸ਼੍ਰੀ ਅਕਾਲ।
ਜਾ ਵੇਖੋ ਬੱਤੀ ਆ ਗਈ ਆ।
ਨਹੀਂ ਬੱਤੀ ਆ ਲੈਂਦੇ ਫਿਰ ਚਲਾਉਨੇ ਆ।
ਵੇਖ ਲਓ ਨਾ।
ਬਾਪ ਚੈੱਕ ਕਰ ਲੈਣਾ ਬਾਕੀ ਲਾਈਟਾਂ ਚੈੱਕ ਕਰੋ
ਬਾ ਬਹਿ ਜਾ ਬਹਿ ਜਾ ਕਰਾਤੀ ਆ ਬਾਬੇ ਨੇ।
ਹੈਲੋ ਮੁੰਡਿਓ ਐਦਾਂ ਕਰਿਆ ਕਰਨਾ ਹੈਲੋ ਮੁੰਡਿਓ ਚਾਹ ਲੈ ਕੇ ਆਓ ਛੇਤੀ।
ਚਾਏ ਚਾਏ।
ਮਿੱਠਾ ਲੋੜ ਪੈ ਗਈ ਲੰਗਰ 'ਚ।
ਚਾਹ ਲਿਆਓ ਛੇਤੀ ਮੁੰਡਿਓ। ਦੱਸੋ ਮਿੰਦਰ ਵੀਰ ਕੀ ਕਰ ਰਹੇ ਹੋ?
ਆਂਦੇ ਵੀ ਜਿਹੜਾ ਵਾਲਪੇਪਰ ਸੀ ਮੁੰਡਿਆਂ ਤੋਂ ਜ਼ਿਆਦਾ ਵਾ।
ਯਾਦਾਂ ਨੇ ਕਹਿੰਦੇ ਥੱਲੇ ਵਿਛਾ ਦੇਣਾ ਹੈ, ਥੱਲੇ ਵਿਛਾ ਦੇਣਾ ਹੈ।
ਥੱਲੇ ਹੀ ਖਿੱਚਦਾ ਹੁੰਦਾ
ਕੱਟਣਾ ਨਹੀਂ ਕੰਮ ਬਸ ਸਿਰੇ ਤੇ ਆ ਗਿਆ ਕੰਮ ਸਿਰੇ ਤੇ ਹੁਣ।
ਸਿੱਧੀ ਬੱਤੀ ਲੱਗ ਜਾਂਦਾ ਹੈ
ਤਾਂ ਕਹਿ ਮਾੜਾ ਜਿਹਾ ਮੈਂ ਲਾਉਂਦਾ ਇੱਥੋਂ ਕਰਨਾ ਸਿੱਧਾ
ਇੱਥੋਂ ਕੱਟ ਦੇਣਾ
ਓਏ ਕੱਟਣਾ ਨਹੀਂ ਆ। ਇਹਦੇ ਮਿੱਟੀ ਸੁੱਟ ਦੋ ਤਾਂ।
ਉਹ ਸੋਟਾ ਮਿੱਟੀ ਇੱਥੇ।
ਗਾੜੀ ਜਿਹੜਾ ਰਹਿ ਗਿਆ ਸੀ ਥਾਂ ਥੋੜਾ ਜਿਹਾ। ਇਹ ਵੀ ਕਰੀਏ ਮੈਂ ਫਾਈਨਲ
ਬਸ ਹੁਣ ਐਂਡੀ ਆ ਦੇ ਉਧਰ ਨੂੰ ਕੋ ਪਾਲ ਦੇ ਆ ਤੂੰ ਦੇ ਉੱਥੇ
ਬਸ ਰੇ ਨੇਪਰੇ ਆ ਗਿਆ ਕੰਮ ਨੇਪਰੇ ਚੜ ਹੀ ਗਿਆ ਉਹਦੇ।
ਉਹ ਹਾਲ ਤੱਕ ਦੇ ਲਾਲ।
ਬਸ ਆਵੇ।
ਕਰਦੇ
ਇੱਧਰ ਸਾਡਾ ਸ਼ੇਰਾ ਵੀਰ ਕੀ ਕਰਨ ਦੇ ਵੀਰ ਜੀ? ਥੋੜਾ ਦੱਸੋਗੇ ਮਾੜਾ ਜਿਹਾ?
ਉਹ ਸ਼ੇਰਿਆ
ਵੀਰ ਜੀ ਦੱਸੋ ਕੀ ਕਰਨ ਦੇ ਜੋ?
ਡੈਕ ਦੀ ਤਾਰ ਲਾਉਣ
ਆਖੇ
ਆਹੋ
ਓਏ ਕਰਾ ਪੱਟੀ ਕਰ ਤੇ ਪੱਟੀ ਨਾਲ ਪੱਧਰਾ ਕਰ ਸਾਰਾ ਕੁਛ
ਆਖੇ ਬ్రో ਕਰਦੇ ਕਰਦੇ। ਬਰਾਬਰ ਦਾ ਕਰਦੇ ਸਾਰਾ।
ਉਹ ਉੱਥੇ ਗਾੜੀ ਪੈਣ ਵਾਲੀ ਏ
ਜਿਹੜੀ ਟਰਾਲੇ 'ਚ ਰਹਿੰਦੀ ਸੀ ਮਿੱਟੀ ਮੁੰਡਿਓ ਪੂਰੀ ਕਰਤੀ ਆ।
ਇਧਰੋਂ ਵੀ ਛੇਲਦੇ ਮੜੀ ਮੜੀ
ਸਪੀਕਰ ਸਪੂਕਰ ਮੁੰਡੇ ਚਲਾ ਕੇ ਵੇਖਣ ਦੇ ਏਸੀ ਜਿਹੜਾ ਕਿ ਆਪਾਂ ਲਾਤਾ ਉਹ ਵੀ ਫਿੱਟ ਹੋ ਗਿਆ ਚੱਲ ਪਿਆ ਵਾ।
ਆਪਾਂ ਨੂੰ ਲੱਗਦੇ
ਸਾਰਾ ਕੁਝ ਹੁਣ ਚੱਲ ਰਨਿੰਗ ਜਿਆ ਬਾਕੀ ਮਹਿੰਦਰ ਵੀਰ ਹੋਣੀ ਡਏ ਆਪਣੇ ਸਿਆਣੇ ਹੱਥੀਂ। ਸਿਆਣੇ ਹੱਥੀ ਸਿਆਣੇ ਸਿਆਣੇ ਹੱਥੀਂ
ਆਪਣੇ ਵੱਡੇ ਆਪਣੇ ਵੱਡੇ ਵੱਡੇ ਹੱਥਾਂ ਨਾਲ ਨੇ
ਵੱਡੇ ਵੱਡੇ ਹੱਥਾਂ ਵੱਡੇ ਵੱਡੇ ਹੱਥਾਂ
ਵਾਲੀ ਗੱਲ ਗਲਤ ਹੋ ਗਈ ਆ। ਕੋਚ ਟੁੱਚ ਲਾ ਕੇ ਮੁੰਡੇ ਨੇ ਓਕੇ ਕਰਦਾ ਕੰਮ ਬਾਲੇ ਬੁਲੇ ਲਾਤੇ ਆ ਸਾਰਾ ਕੁਝ ਵਧੀਆ।
ਓਏ ਮੇਰੀ ਗੱਲ ਸੁਣ ਸਿਮਿਆ ਮੇਰੀ ਸਾ- ਮੇਰੀ ਗੱਲ ਸੁਣ ਆ ਆ ਜਿਹੜਾ ਥਾਂ ਵਾ ਨਾ
ਸਪੀਕਰ ਸਾਫ ਹੋਣ ਡੇ
ਸਪੀਕਰ ਸਾਫ ਡਏ ਕਰਨ ਮੁੰਡੇ।
ਉਹ ਨੁਕਰੇ
ਚਲਾ ਕੇ ਤੇ ਕੰਮ ਓਕੇ ਸਾਹਮਣੇ ਪੈਨਲ 'ਤੇ ਆਪਣੀ ਐਲਸੀਡੀ ਲੱਗਣੀ।
ਇਧਰ ਮੇਰੀ ਗੱਲ ਸੁਣ ਏ ਪਾਰਸਾ ਪਾਰਸਾ।
ਥੱਲੇ ਆ ਰਾ ਤੈਨੂੰ ਮੈਂ ਦੱਸਦਾ ਥੱਲੇ ਆ।
ਡੈਕੋਰੇਸ਼ਨ ਜੇ ਆਪਣੀ ਹੋਣ ਵਾਲੀ ਬੋਰਡ ਬੋਰਡ ਆਪਣੇ ਥੋੜਾ ਬਹੁਤਾ ਸਮਾਨ ਲੱਗਣਾ
ਓ ਗੁਰਵੀਰ ਥੱਲੇ ਆ।
ਮੈਨੂੰ ਤਾਰਤਾ ਜੀ ਥੱਲੇ
ਓਏ ਜਾਓ ਯਾਰ ਥੱਲੇ ਜਿਹੜਾ ਉਦਾਂ ਵਾ ਥੱਲੇ ਆ ਜਾ ਫੇ
ਥੱਲੇ ਆ ਓਏ ਸਪੀਕਰ ਰੱਖ ਲੋ ਤਾਂ ਫੇਰ ਨਾ ਕਿਉ।
ਥੱਲੇ ਆ ਜਾਓ ਯਾਰ ਜਿਹੜੇ ਵਾਧੂ ਬੰਦੇ ਆ
ਸਿਮੇ ਖਲਾਰ ਦੇ ਕਰਾਂ ਗਾੜੀ ਪੈਣੀ ਮਿੱਟੀ ਆ ਉਹ ਉਥੇ ਬਕਸੇ ਲਾਗੇ ਡੂੰਘੇਗਾ।
ਇੱਧਰ ਮੇਰੀ ਗੱਲ ਸੁਣ ਸਿਮਿਆ ਤੂੰ ਵੀਰ ਹੁਣੇ ਹੁਣੇ ਪਹੁੰਚੇ ਆ ਆਉਂਦੇ ਆ ਆਪਣੀਆਂ ਹੀ।
ਆ ਦੀਦਾ ਬਿਲਕੁਲ ਸਹੀ ਹੁਣ ਓਕੇ ਹੋ ਗਿਆ
ਸੈੱਟ
ਨਹੀਂ ਨਹੀਂ
ਕੰਮ ਹਾਂ
ਹੈ ਵੀਰ ਜੀ ਹੁਣ?
ਉਹ ਮੇਰੀ ਗੱਲ ਸੁਣੋ ਓਏ
ਪੂਰਾ ਕੁੜੀਆਂ ਚ ਓਕੇ ਓਕੇ ਓਕੇ
ਜੈਸ ਹੋ ਗਈ ਨਾ?
ਇੱਕ ਮਿੰਟ ਸਾਰਾ ਕੁਝ ਵਧੀਆ ਵਾ। ਜਿਹੜਾ ਆ ਵਾ ਮਿੰਦਰਾ ਇੱਥੇ ਮੇਰਾ ਰਾਦਾ ਸਪਰੇਅ ਮਾਰੀਏ ਕਾਲੀ ਦਿੰਦਾ ਵਾ।
ਹਾਂ ਸਾਹਮਣੇ
ਹਨਾ
ਮੇਰੀ ਗੱਲ ਸੁਣ ਏਸੀ ਦੀਆਂ ਤਾਰਾਂ ਲੱਗੀਆਂ?
ਝਾਕਦਾ। ਗੁਰੂ ਏਸੀ ਕੂਲਿੰਗ ਕਰਦਾ ਤੇਰੇ ਗੁਰੂਆ
ਇਹੀ ਚਲਾ ਕੇ ਵੇਖਦੇ
ਬਸ ਠੰਡ ਦੇ ਅੱਗੇ ਲੱਗਣ ਦੀ ਠੰਡ ਦੇ ਅੱਗੇ ਲੱਗਣ ਦੀ ਰੇਤੀ ਕਾਹਦਾ ਚਲਾਇਆ ਖੜਾ
ਬਾਲੀ ਠੰਡ ਕਰਦਾ ਓਏ।
ਨਾ ਨਾ ਪਿੰਦਿਆ ਐ ਤੇ ਚੱਲਦਾ ਹੀ ਨਹੀਂ ਹੁੰਦਾ।
ਨਹੀਂ ਨਹੀਂ ਪਰ ਸਹੀ ਗੱਲ।
ਨਹੀਂ ਨਹੀਂ ਆਪਾਂ ਉੱਤੇ ਸਪਰੇਅ ਮਾਰੀਏ ਸਵੇਰੇ ਕਾਲੀ।
ਹਾਂ ਹਾਂ। ਤੇ ਬਾਕੀ ਆ ਪਿੱਛੇ ਵੇਖ ਤੂੰ ਪਿੱਛੇ ਪਿੰਦਿਆ ਪਿੰਦਿਆ ਪਿੱਛੇ ਦੱਸ।
ਪਰ ਭਾਜੀ ਉਹ ਸਾਰੇ ਆਂਦੇ ਦਿਹਾੜੀ
ਐਂਡ ਕਰਾਤੀ ਐਂਡ
ਐਂਡ ਕਰਾਤੀ ਆ।
ਭੜਕਦੀ ਜੇ ਪਰਸੋਂ ਕਿਸੇ ਨੇ ਨਹੀਂ ਆਉਣਾ ਜੇ ਢਲ ਕੇ ਜਿਹੜਾ ਕੰਮ ਕਰਨ ਵਾਲਾ ਕਰੋ।
ਆਹੋ ਸਵੇ ਹਾਂ
ਤੇ ਪਰਸੋਂ 6 ਵਜੇ ਦਾ ਟਾਈਮ ਜੇ।
ਭਾਜੀ ਸਵੇਰੇ ਖਾਦ ਵੀ
ਪਰਸੋਂ
ਆਹੋ
ਪਾਉਣੀ ਓ
ਰਾਤ?
ਤੜਕੇ 6 ਵਜੇ ਪਰਸੋਂ।
ਮੇਲਾ ਨਹੀਂ ਵੇਖਣਾ?
ਮੇਲਾ ਕੱਲ ਵੇਖ ਕੇ।
ਤੇ ਭਾਜੀ ਪਰਸੋਂ ਦਾ ਮੇਲਾ
ਕਾ ਪਰਸੋਂ ਆ ਮੇਲਾ
ਆਹੋ ਤੇ ਫਿਰ 6 ਤਰੀਕ ਨੂੰ। ਮੇਲੇ ਵਾਲੇ ਦਿਨ 6 ਵਜੇ ਤੜਕੇ ਦਾ ਟਾਈਮ ਜੇ।
ਮੇਰੀ ਗੱਲ ਸੁਣ
ਹਾਂ। ਲਓ ਵੀ ਕਰੋ ਚੈੱਕ ਲੁੱਕ ਹੁਣ ਟਰਾਲੇ ਦੀ ਤੇ ਬਾਕੀ ਹਨੇਰਾ ਬਹੁਤ ਹੋ ਗਿਆ ਵਾ ਤੇ ਆਪਦਾ ਕੰਮ ਜਿੰਨਾ ਨਿਬੜਿਆ ਨਿਬੇੜਤਾ ਮੁੰਡਿਆਂ ਨੇ। ਬਾਕੀ ਦੱਸੋ ਤੁਸੀਂ ਵੀਰ ਜੀ ਕੋ।
ਬਾਕੀ ਮਹਾਰਾਜ ਸਵੇਰੇ
ਨਹੀਂ ਹੁਣ ਚੱਲੀਏ ਘਰ ਨੂੰ ਬਸ।
ਹਨਾ?
ਹਾਂ
ਗੁੱਡ ਨਾਈਟ ਹਾਂਜੀ।
ਕਰੀਏ ਗੁੱਡ ਨਾਈਟ ਕਰ ਦਈਏ ਸਮਾਪਤੀ
ਸਮਾਨ ਸਮੂਨ ਸਾਂਭੋ
ਕਰਨੀ ਪੈਣੀ ਆ ਟਾਈਮ ਬੜਾ ਹੋ ਗਿਆ।
ਉਹ ਟਾਈਮ ਬਹੁਤ ਹੋ ਗਿਆ ਬਾਏ ਬਾਏ ਟਾਟਾ ਮਿਲਦੇ ਆ ਅਗਲੇ ਵਲੌਗ 'ਚ।
ਆ ਫੜੋ ਵਿੱਚ ਰੱਖੀ।